ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰੇ ਦੇ ਵਿੱਚ ਹੋਈ ਕ ਇਸ ਗੁਰਦੁਆਰੇ ਦੇ ਵਿੱਚ ਗੁਰੂ ਜੀ ਨੂੰ ਮੋਦੀ ਖਾਨੇ ਦੇ ਮਾਲਕ ਦੌਲਤ ਖਾਨ ਵੱਲੋਂ ਅਨਾਜ ਲੁੱਟਾਏ ਜਾਣ ਦੇ આરોਪ ਦੇ ਵਿੱਚ 3 ਦਿਨ ਅਤੇ 3 ਰਾਤ ਰੱਖਿਆ ਗਿਆ ਸੀ ਲੇਕਿਨ ਜਦੋਂ ਹਿਸਾਬ ਕੀਤਾ ਗਿਆ ਤਾਂ ਕਸੇ ਵੱਧ ਗਏ ਜਿਨ੍ਹਾਂ ਨੂੰ ਨਵਾਬ ਵੱਲੋਂ ਗੁਰੂ ਜੀ ਨੂੰ ਦਿੱਤੇ ਜਾਣ ਉੱਤੇ ਕਿਹਾ ਗਿਆ ਪਰ ਗੁਰੂ ਜੀ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਪੈਸੇ ਨੂੰ ਕਰੀਪਾ ਦੇ ਵਿੱਚ ਵੰਡਣ ਦਾ ਆਦੇਸ਼ ਦਿੱਤਾ ਅਤੇ ਖੁਦ ਗੁਰੂ ਜੀ ਨੇ ਮੋਤੀਖਾਨੇ ਦੀ ਨੌਕਰੀ ਛੱਡ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਵਨ ਪਿੱਤਸਤਾਨ ਗੁਰਦੁਆਰਾ ਕੋਟਲੀ ਸਾਹਿਬ ਹੈ ਜਿੱਥੇ ਕਮਾਰਾ ਸਾਹਿਬ ਤਪ ਕੀਤਾ ਗਿਆ ਇਸ ਟਾਈਮ ਪੂਰੇ ਜਗਤ ਵਿੱਚ ਮਹਾਰਾਜ ਦਾ 555 ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਸੂ ਸੰਗਤ ਵੱਲੋਂ ਕਮੇਟੀਆਂ ਵੱਲੋਂ ਵਿਦੇਸ਼ ਵਿਦੇਸੀਆਂ ਸੰਗਤਾਂ ਵੱਲੋਂ ਰਾਮ ਮਿਲ ਕੇ ਕਰਕੇ ਮਹਾਰਾਜ ਦਾ ਪਾਵਨ ਪਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਜਗਤ ਵਿੱਚ ਇਸ ਸਥਾਨ ਗੁਰਦਾ ਕੋਟਲੀ ਸਾਹਿਬ ਹੈ ਜਿੱਥੇ ਕਿ ਮਹਾਰਾਜਾ ਸਾਹਿਬ ਕਬ ਕੀਤਾ ਗਿਆ ਜੀਰੋਂ ਮਾਰ ਹੈ 13 13 ਤੋਲ ਕੇ अनेका ਗਰੀਬਾਂ ਲੋੜਵੰਦਾਂ ਝੋਲੀਆਂ ਭਰੀਆਂ ਤਾਂ ਕੋਈ ਿਰਖਾ ਵਾਲੂ ਲੋਕਾਂ ਵੱਲੋਂ ਮਾਰ ਸ਼ਿਕਾਇਤ ਕੀਤੀ ਗਦੌਲਤ ਦੌਲਤ ਖਾਨ ਲੋਦੀ ਪਾਸ ਕਿ ਆਪ ਜੀ ਦਾ ਮੋਦੀ ਮੋਦੀ ਖਾਨ ਨੂੰ ਟਾਈ ਜਾ ਰਿਹਾ ਹੈ ਜਦੋਂ ਇਸ ਸਥਾਨ ਤੇ ਮਹਾਰਾਜ ਨੂੰ ਲਿਆਂਕ ਕਰਕੇ ਇਸਾਤਤਵ ਕੀਤਾ ਗਿਆ ਤੇ ਮਹਾਰਾਜ 760 ਪੀਵਾ ਨਿਕਲੇ ਇੱਥੇ ਮਹਾਰਾਜ ਦਾ ਵਾਅਦਾ ਹੋਇਆ ਤੇ ਹੁਣ ਵੀ ਜੋ ਦੁਕਾਨਦਾਰ ਹਨ ਜਾਂ ਕਾਰੋਬਾਰੀ ਲੋਕ ਹਨ ਇੱਥੇ ਇਸ ਸਥਾਨ ਤੇ ਪਾਵਨ ਦਿੱਤ ਸਥਾਨ ਤੇ ਨਾਕਮਸਤਕ ਹੁੰਦੇ ਹਨ ਤੇ ਮਹਾਰਾਜ ਵੀ ਉਹਨਾਂ ਦੇ ਕਾਰੋਬਾਰਾਂ ਵਿੱਚ ਵਾਅਦਾ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਹ ਇਤਿਹਾਸਿਕ ਜੀ ਜਗ੍ਹਾ ਗੁਰਦੁਆਰਾ ਉੱਚੇ ਸਾਹਿਬ ਵਿਖੇ ਆਪਾਂ ਖੜੇ ਆ ਸਭ ਤੋਂ ਪਹਿਲਾਂ ਮੈਂ 555 ਸਾਲ ਜਿਹੜੇ ਗੁਰਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਸਾਹਿਬ ਦਾ ਇਹ 555 ਸਾਲਾ ਬੜੇ ਸ਼ਰਧਾਪੂਰਕ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਕਾਫੀ ਬਾਹਰੋਂ ਵਿਦੇਸ਼ਾਂ ਤੋਂ ਇਲਾਕੇ ਦੀ ਪੰਜਾਬ ਤੋਂ ਬਾਹਰੋਂ ਸਟੇਟਾਂ ਤੋਂ ਬਹੁਤ ਭਾਰੀ ਇਰਤਦਾਦ ਵਿੱਚ ਇੱਥੇ ਆndੀਆਂ ਨੇ ਔਰ ਗੁਰੂ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦਿਆਂ ਨੇ ਇਸੇ ਤਰ੍ਹਾਂ ਇਸ ਜਿਸ ਜਿੱਥੇ ਆਪਾਂ ਜਗ੍ਹਾ ਤੇ ਖੜੇ ਆ ਇੱਕ ਗੁਰਦੁਆਰਾ ਸਾਹਿਬ ਕੋਠੀ ਸਾਹਿਬ ਹੈ ਇੱਥੇ ਗੁਰੂ ਸਾਹਿਬ ਦੇ ਭਾਈਆ ਜੈ ਰਾਮ ਜੀ ਬੀਬੀ ਨਾਨਕੀ ਜਿਹਦੇ ਜੋ ਪਤੀ ਸੀਗੇ ਉਹਨਾਂ ਦੇ ਗੁਰੂ ਸਾਹਿਬ ਇੱਥੇ ਉਹਨਾਂ ਦੇ ਕੋਲ ਘਰ ਆਏ ਉੱਤੇ ਜੋ ਕਿ ਅੱਜ ਵੀ ਸਥਾਨ ਹੈਗਾ ਸਿੱਖਾਂ ਮੱਲੇ ਔਰ ਇੱਥੇ ਉਹਨਾਂ ਨੇ ਉਹਨਾਂ ਨੂੰ ਮੋਦੀ ਖਾਨੇ ਜੀ ਨਵਾਬ ਮੋਦੀ ਖਾਨੇ ਦੇ ਪੈਜ਼ੀ ਮੋਦੀ ਉਹਨਾਂ ਨੂੰ ਜੌਬ ਲੈ ਦਿੱਤੀ ਔਰ ਉਹ ਗੁਰੂ ਸਾਹਿਬ ਦੀ ਲਿ ਉਹ ਅਕਾਲਪੁਰਖ ਨਾਲ ਲੱਗੀ ਹੋਈ ਸੀ ਉਹ 13 ਤੋਂ ਬਾਅਦ 13 13 ਕਰਕੇ ਸੰਗਤਾਂ ਨੂੰ ਰਾਸ਼ਨ ਵੰਡਾਈ ਜਾਂਦੇ ਸੀਗੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਔਰ ਉਸ ਸ਼ਿਕਾਇਤ ਤੋਂ ਬਾਅਦ ਉਹ ਜਿਹੜੇ ਖਾਲੂ ਬੰਦਿਆਂ ਨੇ ਫਿਰ ਉਹਦੇ ਮੋਦੀ ਖਾਨੇ ਦਾ ਹਿਸਾਬ ਕਿਤਾਬ ਕਰਵਾਇਆ ਜਿਹਦੇ ਵਿੱਚ ਉਸ ਸਮੇਂ ਦੀ ਕਰੰਸੀ ਜਿਹੜੀ ਸੀਗੀ ਉਹ 760 ਉਸ ਸਮੇਂ ਦੇ ਜਿਹੜੇ ਸੀਗੀ ਕਰੰਸੀ ਉਹ ਵੱਧ ਨਿਕਲੇ ਔਰ ਇਹ ਜਗਾ ਜਿਹੜੀ ਆ ਜਿਹਦੇ ਆਪਾਂ ਖੜੇ ਆ ਗੋਠੀ ਸਾਹਿਬ ਗੁਰਦੁਆਰਾ ਇੱਥੇ ਸਾਰੀਆਂ ਸੰਗਤਾਂ ਜਿਹੜੇ ਵਪਾਰੀ ਲੋਕ ਆ ਸਾਰੇ ਇੱਥੇ ਆ ਕੇ ਵਾਦੇ ਲਈ ਮੱਥਾ ਟੇਕਦੇ ਆ ਔਰ ਜੋ ਵੀ ਮਨੋ ਕਾਮਨਾ ਲੈ ਕੇ ਇੱਥੇ ਹੁੰਦੇ ਗੁਰਦੁਆਰਾ ਕੋਠੀ ਸਾਹਿਬ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ ਔਰ ਇਤਿਹਾਸਿਕ ਗੁਰਦੁਆਰਾ ਵਾ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ ਔਰ ਸਾਰੇ ਤਕਰੀਬਨ ਜਿੰਨੀ ਸੰਗਤ ਹੁੰਦੀ ਆ ਇੱਥੇ ਮਹਾਰਾਜ ਜੀਆ ਸ਼ੁਭ ਕਾਮਨਾਵਾਂ ਲੈ ਕੇ ਸ਼ੁਭ ਕਾਮਨਾਵਾਂ ਵਾਲੇ ਇਕੱਜ ਹੁੰਦੇ ਆ ਔਰ ਬਹੁਤ ਕੁਝ ਔਰ بڑے ਸੰਗਤਾਂ ਨੂੰ ਇੱਥੇ ਬਹੁਤ ਕੁਝ ਪ੍ਰਾਪਤ ਹੁੰਦਾ ਜੋ ਮਨ ਵਿੱਚ ਲੈ ਕੇ ਹੁੰਦੇ ਆ ਗੁਰੂ ਮਹਾਰਾਜ ਉਹਦੀ ਪੂਰੀਆਂ ਕਰਦੇ ਆ ਇਹ ਬਹੁਤ ਵੱਡਾ ਇਤਿਹਾਸਕ ਜਗ੍ਹਾ ਹੈਗੀ ਆ ਗੁਰਦਾਰਾ ਕੋਟ ਸਾਹਿਬ